ਹਲਕਾ ਰਾਜਪੁਰਾ ਦੀ ਗੁਰੂ ਅੰਗਦ ਦੇਵ ਕਲੋਨੀ ਅਤੇ ਜੱਗੀ ਕਲੋਨੀ ਦੇ ਵਿੱਚ ਠੇਕੇਦਾਰਾਂ ਵੱਲੋਂ ਠੇਕਾ ਖੋਲ੍ਹਿਆ ਗਿਆ ਸੀ, ਜਿਸ ਦਾ ਮੁਹੱਲਾ ਵਾਸੀਆਂ ਵੱਲੋਂ ਵਿਰੋਧ ਕੀਤਾ ਗਿਆ। ਇਸ ਮੌਕੇ ਤੇ ਕਲੋਨੀ ਦੇ ਪੰਚ ਅਤੇ ਸਰਪੰਚ, ਸਾਬਕਾ ਸਰਪੰਚ ਸਮੇਤ ਕਾਫੀ ਲੋਕਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਇਸ ਸੰਬੰਧ ਦੇ ਵਿੱਚ ਜਦੋਂ ਮੁਹੱਲਾ ਵਾਸੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੀ ਇਸ ਕਲੋਨੀ ਦੇ ਵਿੱਚ ਇਸ ਥਾਂ ਤੇ ਧਾਰਮਿਕ ਸਮਾਗਮ ਕਰਵਾਏ ਜਾਂਦੇ ਨੇ ਅਤੇ ਇਸ ਕਲੋਨੀ ਦੇ ਵਿੱਚ ਕੁਝ ਹੀ ਦੂਰ ਤੇ ਗੁਰਦੁਆਰਾ ਸਾਹਿਬ ਵੀ ਹੈ ਤੇ ਨਾਲ ਹੀ ਸਕੂਲ ਹੈ। ਜੇਕਰ ਇੱਥੇ ਸ਼ਰਾਬ ਦਾ ਠੇਕਾ ਖੁੱਲ੍ਹਦਾ ਹੈ ਤਾਂ ਸਾਡੇ ਬੱਚਿਆਂ ਤੇ ਕੀ ਅਸਰ ਪਵੇਗਾ ਅਤੇ ਜਿੱਥੇ ਅਸੀਂ ਧਾਰਮਿਕ ਸਮਾਗਮ ਕਰਾਉਂਦੇ ਹਾਂ, ਧਾਰਮਿਕ ਸਮਾਗਮ ਵਾਲੀ ਥਾਂ ਤੇ ਠੇਕਾ ਖੁੱਲ੍ਹਣਾ ਬਹੁਤ ਹੀ ਗਲਤ ਗੱਲ ਹੈ। ਇਸ ਮੌਕੇ ਮੁਹੱਲਾ ਵਾਸੀਆਂ ਵਿੱਚ ਕਾਫੀ ਔਰਤਾਂ ਵੀ ਵਿਰੋਧ ਕਰਦੀਆਂ ਨਜ਼ਰ ਆਈਆਂ। ਉਹਨਾਂ ਕਿਹਾ ਕਿ ਅਗਰ ਇਹ ਠੇਕਾ ਬੰਦ ਨਹੀਂ ਕੀਤਾ ਗਿਆ ਤਾਂ ਅਸੀਂ ਆਪਣੀ ਜਾਨ ਵੀ ਦੇ ਦਿਆਂਗੇ, ਲੇਕਿਨ ਅਸੀਂ ਠੇਕਾ ਖੋਲ੍ਹਣ ਨਹੀਂ ਦੇਵਾਂਗੇ।
ਠੇਕਾ ਖੋਲ੍ਹਣ
ਬੰਦ ਪਰਮਿਸ਼ਨ ਕਿੱਥੇ ਹੈ?
ਰਿਹਾਇਸ਼ੀ ਇਲਾਕੇ ਦੇ ਵਿੱਚ ਤੁਸੀਂ ਠੇਕਾ ਖੋਲ੍ਹ ਰਹੇ ਹੋ ਯਾਰ।
ਰਿਹਾਇਸ਼ ਕਿੱਥੇ ਤੇਰੀ?
ਰਿਹਾਇਸ਼ ਉੱਧਰ ਨੀਨਾ ਮਿੱਤਲ ਦੀ ਕੋਠੀ ਨਾਲ।
ਫਿਰ ਉੱਥੇ ਕਿਉਂ ਤੁਸੀਂ ਖੋਲ੍ਹਿਆ? ਉੱਥੇ ਕਿਉਂ ਨਹੀਂ ਖੋਲ੍ਹਿਆ ਹੈਗਾ? ਉੱਥੇ ਵੀ ਖੋਲ੍ਹ ਸਕਦੇ ਸੀ ਨਾ ਤੁਸੀਂ।
ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਆ ਚੱਕ ਲਓ, ਨਹੀਂ ਤੇ ਬਾਹਰ ਸੁੱਟ ਦਾਂਗੇ ਚੱਕ ਕੇ।
ਸਾਨੂੰ ਇੰਜ ਬੰਦ ਕਰਨ ਨੂੰ ਚੱਕਣ ਨਹੀਂ ਦੇਣਾ, ਸਮਾਨ ਨਹੀਂ ਚੱਕਣ ਦੇਣਾ। ਨਹੀਂ, ਨਹੀਂ, ਲੌਕ ਕਰ ਦਿਓ ਤੁਸੀਂ, ਸਮਾਨ ਨਹੀਂ ਚੱਕਣ ਦੇਣਾ, ਲੌਕ ਕਰੋ। ਨਾ, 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 ਚੱਕ ਸਮਾਨ ਨਹੀਂ ਚੱਕਣ ਦੇਣਾ, ਲੌਕ ਕਰੋ, ਲੌਕ ਕਰੋ, ਲੌਕ ਲਾਓ ਉਹਨੂੰ।
ਕਰਾਂਗੇ। 2 ਮਿੰਟ ਕਵਰੇਜ ਕਰਾ।
ਠੀਕ ਹੈ, ਚੱਕ
ਇਹ ਸਾਨੂੰ ਨਹੀਂ ਪਤਾ ਕਿਹਦੀ ਪਰਮਿਸ਼ਨ ਦੇ ਨਾਲ ਇਹ ਠੇਕਾ ਖੋਲ੍ਹ ਰਹੇ ਨੇ। ਸਾਰਾ ਰਿਹਾਇਸ਼ੀ ਇਲਾਕਾ ਹੈ, ਸਾਰੇ ਮੈਂਬਰ, ਸਾਰਾ ਪਿੰਡ ਇਕੱਠਾ ਹੋਇਆ ਹੋਇਆ ਜੀ।
ਹਰ ਸਾਲ
ਇਹ ਜਗ੍ਹਾ
ਮਤਲਬ ਲੰਗਰ ਲੱਗਦੇ ਨੇ ਹਰ ਸਾਲ, ਕੀਰਤਨ ਦਰਬਾਰ ਹੁੰਦਾ ਹੈ ਹਰ ਸਾਲ।
ਹੁਣ ਅਸੀਂ ਆ ਕੇ ਪੁੱਛਿਆ, ਕੋਈ permission
ਸਾਨੂੰ ਜਦੋਂ ਪਤਾ ਲੱਗਿਆ ਵੀ ਪਰਮਿਸ਼ਨ ਲਈ ਹੈ, ਉਹ ਕਹਿੰਦੇ ਅਸੀਂ ਪਰਮਿਸ਼ਨ ਤੋਂ ਬਿਨਾਂ ਹੀ ਖੋਲ੍ਹ ਰਹੇ ਹਾਂ।
ਇਹ ਦੁਕਾਨ ਕਿਹਦੀ ਹੈ, ਜਿਹੜੀ ਦੁਕਾਨ ਕਿਹਦੀ ਹੈ ਜਿੱਥੇ ਖੋਲ੍ਹ ਰਹੇ?
ਇਹ ਵਿੱਕੀ ਨਾਮ ਆ ਜਿਹਨੇ ਕਿਰਾਏ ਤੇ ਦਿੱਤੀ ਆ।
ਫਿਰ ਉਹਨਾਂ ਨੂੰ ਬੁਲਾਇਆ ਤੁਸੀਂ, ਜਿਹਦੀ ਦੁਕਾਨ ਹੈ?
ਫੋਨ ਤੇ ਹੁਣੇ ਗੱਲ ਹੋਈ ਆ, ਸਗੋਂ ਮਹਿੰਗਾ ਵੀਰ ਜੀ ਦੀ ਵੀ ਗੱਲ ਹੋਈ ਆ। ਉਹਨੇ ਕਿਹਾ ਵੀ ਮੈਂ ਚਲੋ ਸੋਚਦਾ ਇਸ ਬਾਰੇ ਹਨਾ, ਵੀ ਮੈਂ ਇਹਨੂੰ ਹੋ ਸਕਦਾ ਕਿ ਕਿ ਵਧੀਆ ਜੇ ਖੋਲ੍ਹਣੀ ਆ ਕਿਸੇ ਵਧੀਆ ਬੰਦੇ ਨੂੰ ਦਿਓ, ਕੋਈ ਚੰਗੀ ਦੁਕਾਨ ਖੋਲੋ, ਚਾਹੇ ਹਨਾ ਰੈਂਟ ਤੇ ਜ਼ਰੂਰ ਦਿਓ, ਪਰ ਇਹ ਸ਼ਰਾਬ ਦਾ ਠੇਕਾ ਇੱਥੇ ਨਹੀਂ ਹੋਣਾ ਚਾਹੀਦਾ। ਸਾਡੇ ਤਾਂ ਪਹਿਲਾਂ ਹੀ ਇੰਨਾ ਗੰਦ ਪਿਆ ਹੋਇਆ ਹੈ ਕਿ ਲੋਕ ਬੈਠਦੇ ਨੇ ਰੋਡਾਂ ਦੇ ਉੱਪਰ ਆ ਆ ਕੇ ਕਿ ਦਾਰੂ ਪੀਂਦੇ ਨੇ, ਨਸ਼ਾ ਕਰਦੇ ਨੇ। ਕਿ ਮੈਂ ਪਰਸੋਂ
ਇਹ ਗਰਾਊਂਡ 'ਚ ਬੈਠਦੇ ਜੀ, ਆਹ ਗਰਾਊਂਡ 'ਚ ਬੈਠਦੇ ਆ। ਇਹ ਗੁੰਡਾਗਰਦੀ ਹੈ ਜੀ, ਪ੍ਰਸ਼ਾਸਨ ਦੀ ਗੁੰਡਾਗਰਦੀ ਜਿੰਦਾਬਾਦ, ਪ੍ਰਸ਼ਾਸਨ ਦੀ ਗੁੰਡਾਗਰਦੀ ਜਿੰਦਾਬਾਦ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਮਾਨ ਸਿੰਘ ਸਰਪੰਚ, ਮੈਂ ਗੁਰੂ ਅੰਗਦ ਦੇਵ ਕਲੋਨੀ ਤੋਂ।
ਸਰ, ਇਹ ਤੁਹਾਡੀ ਜਿਹੜੀ ਕਲੋਨੀ ਦੇ ਵਿੱਚ ਠੇਕਾ ਖੁੱਲ੍ਹ ਰਿਹਾ ਜੀ, ਉਹਦੇ ਬਾਰੇ?
ਇਹ ਸਾਨੂੰ ਤਾਂ ਪਤਾ ਹੀ ਨਹੀਂ ਹੈ, ਮੈਂ ਇੱਥੋਂ 10 ਕੁ ਵਜੇ ਲੰਘ ਕੇ ਗਿਆ, ਕੋਈ ਠੇਕਾ ਨਹੀਂ ਸੀ ਖੁੱਲ੍ਹਿਆ ਹੈਗਾ। ਮੈਂ ਤਾਂ ਬਾਹਰ ਕੁਰਾਲੀ ਗਿਆ ਸੀਗਾ, ਮੈਨੂੰ ਫੋਨ ਆਇਆ ਕੋਈ 1:30 ਵਜੇ, 1:30, 2 ਵਜੇ ਫੋਨ ਆਇਆ ਮੈਨੂੰ। ਸਾਡੇ ਪੰਚਾਇਤ ਮੈਂਬਰ ਕੁਲਵੰਤ ਸਿੰਘ ਨੇ ਦੱਸਿਆ ਵੀ ਇੱਥੇ ਠੇਕਾ ਖੁੱਲ੍ਹ ਗਿਆ ਹੈ। ਮੈਂ ਕਿਹਾ ਇੱਥੇ ਠੇਕਾ ਖੁੱਲ੍ਹਣ ਦਾ ਕੋਈ ਮਤਲਬ ਨਹੀਂ, ਇੱਥੇ ਤਾਂ ਹਰ ਸਾਲ ਧਾਰਮਿਕ ਪ੍ਰੋਗਰਾਮ 3 ਦਿਨ ਦੀਵਾਨ ਚੱਲਦੇ ਆ, ਇੱਕ ਮਹੀਨੇ ਤੱਕ ਫਿਰ ਇੱਥੇ ਪ੍ਰੋਗਰਾਮ ਚੱਲਣੇ ਨੇ। ਇੱਥੇ ਤਾਂ ਹਰੇਕ ਤਰ੍ਹਾਂ ਦੇ ਸਮਾਗਮ ਹੁੰਦੇ ਹਨ, ਹਰੇਕ ਤਰ੍ਹਾਂ ਦੇ ਇੱਥੇ ਧਾਰਮਿਕ ਪ੍ਰੋਗਰਾਮ, ਕਿਸੇ ਅਖੰਡ ਪਾਠ ਸਾਹਿਬ ਦਾ ਭੋਗ ਹੁੰਦਾ, ਕਿਸੇ ਦਾ ਖੁਸ਼ੀ ਦਾ, ਜੋ ਵੀ ਹੁੰਦਾ, ਇੱਥੇ ਸਾਰੇ ਪ੍ਰੋਗਰਾਮ ਹੁੰਦੇ ਹਨ।
ਅਸੀਂ ਇੱਥੇ ਠੇਕਾ ਬਿਲਕੁਲ ਨਹੀਂ। ਅਸੀਂ ਤਾਂ ਇੱਥੇ ਪਹਿਲਾਂ ਸਾਡੇ ਚੌਂਕੀ ਇੰਚਾਰਜ ਨੂੰ ਨਿਸ਼ਾਨ ਸਿੰਘ ਨੂੰ ਪਤਾ ਹੀ ਹੈ, ਇੱਥੇ ਪੁਲਿਸ ਵਾਲਿਆਂ ਦੇ ਗੇੜੇ ਲਵਾ ਕੇ ਇੱਥੇ ਇੰਨੇ ਲੋਕੀ ਇੱਥੇ ਨਸ਼ੇੜੀ ਫਿਰਦੇ ਹਨ। ਜੇ ਇਹ ਠੇਕਾ ਖੁੱਲ੍ਹੀ ਇੱਥੇ ਤਾਂ ਹੋਰ ਬਿਲਕੁਲ ਹੀ ਨਸ਼ੇੜੀ, ਫਿਰ ਤਾਂ ਅਸੀਂ ਕਿਸੇ ਨੂੰ ਰੋਕ ਹੀ ਨਹੀਂ ਸਕਦੇ। ਅਸੀਂ ਇੱਥੇ ਹਰ ਰੋਜ਼ ਹਫ਼ਤੇ 'ਚ ਦੋ ਤਿੰਨ ਵਾਰ ਪੁਲਿਸ ਵਾਲਿਆਂ ਦੇ, ਨਿਸ਼ਾਨ ਸਿੰਘ ਇੰਚਾਰਜ ਸਾਹਿਬ ਨੇ ਸਾਡੇ, ਉਹਨਾਂ ਨੇ ਪੁਲਿਸ ਪਾਰਟੀ ਬੁਲਾ ਕੇ ਇੱਥੇ ਗੇੜੇ ਲਵਾਉਂਦੇ ਹਨ, ਨਸ਼ੇੜੀਆਂ ਨੂੰ ਭਜਾਉਂਦੇ ਆ ਇੱਥੋਂ। ਅਸੀਂ ਤਾਂ ਇੱਥੇ ਰੋਜ਼ ਕਲੋਨੀ 'ਚ ਮੀਟਿੰਗਾਂ ਕਰਦੇ ਹਾਂ। ਜੇ ਇਹੀ ਠੇਕਾ ਇੱਥੇ ਖੁੱਲ੍ਹਣ ਲੱਗ ਗਿਆ ਫਿਰ ਕਿੱਦਾਂ ਹੋਊਗਾ? ਅਸੀਂ ਨਹੀਂ ਖੁੱਲ੍ਹਣ ਦਿਆਂਗੇ ਬਿਲਕੁਲ ਵੀ।
ਜਿਸ ਤਰ੍ਹਾਂ ਤੁਸੀਂ ਪਹੁੰਚੇ ਸੀ ਉਰੇ, ਠੇਕੇਦਾਰਾਂ ਦੇ ਕਰਿੰਦੇ ਜਿਹੜੇ ਉਹਨੇ ਬੰਦੇ ਖੜੇ ਸੀ, ਉਹਨਾਂ ਨਾਲ ਗੱਲਬਾਤ ਹੋਈ?
ਨਹੀਂ, ਮੈਂ ਹੁਣ ਪਹੁੰਚਾ, ਮੇਰੇ ਸਾਹਮਣੇ ਕੋਈ ਨਹੀਂ ਹੋਈ। ਪਹਿਲਾਂ ਉਸ ਤੋਂ ਪਹਿਲਾਂ ਗੱਲ ਹੋ ਗਈ।
ਉਹ ਸ਼ਟਰ ਬੰਦ ਕਰਕੇ ਜਾ ਰਹੇ ਸੀ।
ਉਹ ਜਾ ਰਹੇ ਸੀਗੇ, ਮੇਰੇ ਨਾਲ ਕੋਈ ਕਿਸੇ ਦੀ ਗੱਲ ਨਹੀਂ ਹੋਈ। ਮੈਨੂੰ ਤਾਂ ਪਤਾ ਵੀ 1:30, 2 ਵਜੇ ਲੱਗਿਆ ਹੈਗਾ।
ਸੋ ਜਿਸ ਤਰ੍ਹਾਂ ਦੇਖਦੇ ਹਾਂ ਕਿ ਯੁੱਧ ਨਸ਼ੇ ਵਿਰੁੱਧ ਵੀ ਚੱਲ ਰਿਹਾ ਹੈ ਤੇ ਇਸ ਸਮੇਂ ਜਿਹੜੇ ਕਲੋਨੀ ਹੈ ਇਸ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੇ ਠੇਕੇ ਖੁੱਲ੍ਹਣੇ, ਕਿਵੇਂ ਦੇਖਦੇ ਹੋ ਜੀ?
ਇਹ ਸਾਡਾ
ਜਿਵੇਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚੱਲ ਰਹੀ ਹੈ ਸਰਕਾਰ ਦੀ ਤੇ ਕਲੋਨੀ ਦੇ ਵਿੱਚ ਠੇਕਾ ਖੁੱਲ੍ਹ ਰਿਹਾ ਹੈ।
ਇਹ ਤਾਂ ਬਿਲਕੁਲ ਗਲਤ ਹੈ ਜੀ, ਇਹ ਤਾਂ ਬਿਲਕੁਲ ਸ਼ਰੇਆਮ ਗਲਤ ਹੈ। ਸਾਡੇ ਕਲੋਨੀਆਂ ਦੇ ਉੱਤੇ ਅਸੀਂ ਤਾਂ ਇੱਥੇ ਕੋਈ ਰੇਹੜੀ ਨਹੀਂ ਖੜਨ ਦਿੰਦੇ ਹੈਗੇ, 2 ਨੰਬਰ ਵਾਲੀ ਚਿਕਨ ਵਾਲੀ ਰੇਹੜੀ ਨਹੀਂ ਖੜਨ ਦਿੰਦੇ।
ਦੁਕਾਨ ਹੈ ਜੋ ਠੇਕੇਦਾਰ ਨੂੰ ਕਿਰਾਏ ਤੇ ਦੇ ਰਿਹਾ, ਉਸ ਨੂੰ ਤੁਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ, ਨਹੀਂ, ਉਹਨੂੰ ਨਹੀਂ ਹੋ ਗਿਆ ਸੰਪਰਕ।
ਸਾਨੂੰ ਹਜੇ ਪਤਾ ਹੀ ਹੋਣ ਲੱਗਾ।
ਸਾਡੇ ਮੁਲਾਜ਼ਮ ਨੇ ਮਹਿੰਗਾ ਸਿੰਘ ਜੀ ਰਿਟਾਇਰਮੈਂਟ, ਐਸਐਚਓ ਰਿਟਾਇਰਮੈਂਟ ਨੇ, ਉਹਨਾਂ ਨੂੰ ਫੋਨ ਕੀਤਾ ਹੈ। ਬਾਕੀ ਉਹਨਾਂ ਨੂੰ ਪਤਾ ਨਹੀਂ ਉਹਨੇ ਕੀ ਕਿਹਾ ਕੀ ਨਹੀਂ, ਉਹਨੂੰ ਅਜੇ ਸਾਨੂੰ ਕੋਈ ਇੰਨੀ ਇਨਫੋਰਮੇਸ਼ਨ ਨਹੀਂ ਮਿਲੀ ਹੈਗੀ। ਆਹ ਉਹਨੂੰ ਬੁਲਾਉਂਦੇ ਆ।
ਅਗਰ ਠੇਕਾ ਇਹ ਦੁਬਾਰਾ ਖੁੱਲਿਆ, ਬੰਦ ਨਹੀਂ ਹੋਇਆ,
ਸਾਡੀ ਸੁਣਵਾਈ ਨਹੀਂ ਹੁੰਦੀ ਤਾਂ
ਇਹ ਤਾਂ ਜੀ ਜੋ ਵੀ ਹੋਇਆ ਸਾਨੂੰ ਧਰਨਾ ਦਿਆ, ਜੋ ਮਰਜ਼ੀ ਕਰਨਾ ਪਿਆ, ਅਸੀਂ ਸੋ ਉਹੀ ਅਸੀਂ ਕਰਨ ਨੂੰ ਤਿਆਰ ਹਾਂ।
ਰੋਡ ਜਾਮ ਕਰ ਸਕਦੇ ਆ ਜੀ ਜੇ ਸਾਡੀ ਸਰਕਾਰ ਨਹੀਂ ਸੁਣਵਾਈ ਕਰਦੀ।
ਮੇਰੀ ਇੱਕ ਇੱਕ ਕਰਕੇ ਬੋਲੋ। ਆਜੋ ਅੱਗੇ ਆਜੋ ਅੱਗੇ।
ਗੱਲ ਐਵੇਂ ਹੈ ਜੀ।
ਇੱਕ ਮਿੰਟ ਵੀਰੇ, ਇੱਕ ਮਿੰਟ। ਲਓ ਜੀ, ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਸਤਨਾਮ ਸਿੰਘ ਹੈ, ਮੈਂ ਇਸ ਕਲੋਨੀ ਦਾ ਵਾਸੀ ਹਾਂ ਤੇ ਮੈਨੂੰ ਵੀ ਮਾਨ ਸਾਹਿਬ ਦਾ ਫੋਨ ਆਇਆ ਹੁਣੇ, ਮੈਂ ਵੀ ਹੁਣੇ ਸ਼ੌਪ ਤੋਂ ਹੀ ਆਇਆ ਤੇ ਇਸ ਕਲੋਨੀ ਮੈਨੂੰ ਵੀ ਹੁਣੇ ਹੀ ਪਤਾ ਲੱਗਿਆ ਵੀ ਇੱਥੇ ਠੇਕਾ ਖੁੱਲ੍ਹਣ ਲੱਗਿਆ, ਬਟ ਇਹ ਠੇਕਾ ਇੱਥੇ ਨਹੀਂ ਖੋਲ੍ਹਿਆ ਜਾਊਗਾ। ਜੇ ਸਾਡੀ ਸਰਕਾਰ ਨਹੀਂ ਸੁਣੂਗੀ, ਅਸੀਂ ਇੱਥੇ ਧਰਨਾ ਵੀ ਲਾਉਂਗੇ। ਠੀਕ ਹੈ ਜੀ, ਸਾਡੀ ਇੱਥੇ ਧਰਨਾ ਵੀ ਲੱਗੂਗਾ। ਸਾਡੀ ਤਾਂ ਕਲੋਨੀ ਅੱਗੇ ਹੀ ਇੰਨੀ ਬਦਨਾਮ ਹੈ, ਨਸ਼ੇੜੀ ਸਾਡੇ ਇੱਥੇ ਰੋਜ਼ ਪੈਂਦੇ ਆ ਰਾਤ ਨੂੰ। ਕਿਹਨੂੰ ਕਿਹਨੂੰ ਅਸੀਂ ਭਜਾਈਏ, ਕਿਹਨੂੰ ਕਿਹਨੂੰ ਨਾ ਭਜਾਈਏ? ਸਾਡੇ ਤਾਂ ਕੋਈ ਮੁਲਾਜ਼ਮ ਕੋਈ ਸੁਣਦਾ ਨਹੀਂ ਹੈ, ਕੋਈ ਸਾਡਾ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ ਹੈਗਾ। ਅਸੀਂ ਹੱਥ ਜੋੜ ਜੋੜ ਬਹਿ ਗਏ। ਅਸੀਂ ਤਾਂ ਇੰਨੀ ਵਾਰੀ ਉਹ ਪਟੀਸ਼ਨ ਵੀ ਪਾ ਚੁੱਕੇ, ਸਰਪੰਚ ਸਾਹਿਬ ਸਾਡੇ ਵੀ ਕਿੰਨੀ ਵਾਰੀ ਕਹਿ ਚੁੱਕੇ ਨੇ ਵੀ ਸਾਡੇ ਆ ਦੋ ਪਾਰਕਿੰਗਾਂ ਦੇ ਵਿੱਚ ਇੰਨੀ ਜ਼ਿਆਦਾ ਸਾਡੀ ਉਹ ਹੁੰਦੀ ਵੀ ਹੈ ਨਾ ਕਿ ਲੁੱਟੋ ਖੋਹ ਵੀ ਸਾਡੇ ਇੱਥੇ ਵੀ ਸਟਾਰਟ ਹੁੰਦੀ ਹੈ। ਵੈਸੇ ਵੀ ਕੋਈ ਸਾਡੇ ਪ੍ਰਵਾਸੀਆਂ ਨੇ ਇੰਨਾ ਉਹ ਹਾਲ ਮਾੜਾ ਕਰਿਆ ਹੋਇਆ ਕਿ ਅਸੀਂ ਕੁਝ ਬੋਲ ਨਹੀਂ ਸਕਦੇ ਹੈਗੇ। ਬਟ ਜੇ ਹੁਣ ਇਹ ਠੇਕਾ ਵੀ ਖੁੱਲ ਗਿਆ ਤਾਂ ਇੱਥੇ ਤਾਂ ਸਾਡੀ ਰਾਤ ਨੂੰ ਜੇ ਧੀਆਂ ਭੈਣਾਂ ਕੋਈ ਰਾਤ ਨੂੰ 12 ਵਜੇ ਵੀ ਲੰਘਦਾ ਹੋਏਗਾ, ਇੱਥੇ ਖੜਾ ਕੀ ਕੀ ਕਰੂਗਾ ਰਾਤ ਨੂੰ?
ਨਹੀਂ ਵਜਣ ਦੇਣਾ ਇਹਨਾਂ ਨੇ ਉਦੋਂ ਹੀ।
ਮੈਂ ਕਹਿ ਰਿਹਾ ਜੀ, ਜੇ ਭੋਗਲਾ ਰੋਡ ਵਾਲਾ ਠੇਕਾ ਹੈ ਨਾ, ਭੋਗਲਾ ਰੋਡ ਵਾਲਾ ਠੇਕਾ ਹੈ, ਤਾਂ ਮੈਂ ਇਹੀ ਕਹਾਂਗਾ ਜੇ ਇੱਥੇ ਠੇਕਾ ਹੁੰਦਾ ਹੈ, ਤਾਂ ਅਸੀਂ ਇਹ ਠੇਕੇ ਦਾ ਜੋ ਵੀ ਇਹਦਾ ਮਾਲਕ ਹੈ, ਇਹਦਾ ਜੋ ਵੀ ਨੁਕਸਾਨ ਹੋਏਗਾ ਉਹ ਜ਼ਿੰਮੇਵਾਰ ਆਪ ਹੋਊਗਾ। ਸਰਪੰਚ ਸਾਹਿਬ ਸਾਹਮਣੇ ਖੜੇ ਨੇ, ਇਹਦੇ ਜ਼ਿੰਮੇਵਾਰ ਉਹ ਆਪ ਹੋਊਗਾ। ਅਸੀਂ ਭੰਨ ਤੋੜ ਵੀ ਕਰਾਂਗੇ, ਠੀਕ ਹੈ? ਨਹੀਂ, ਅਸੀਂ ਇੱਥੇ ਠੇਕਾ ਨਹੀਂ ਖੁੱਲਣ ਦਿਆਂਗੇ।
ਜੇ ਅਗਲਾ ਕੋਈ ਫਾਲਤੂ ਗੱਲ ਕਰੇਗਾ ਤੇ ਫਿਰ ਅਸੀਂ ਪ੍ਰਸ਼ਾਸਨ ਦੇ ਜਿੰਨੀ ਉੱਤੇ ਜਾਣਾ ਪਿਆ ਸਾਨੂੰ ਜਾਣਾ ਪਊਗਾ। ਠੀਕ ਹੈ ਨਾ?
ਐਸਐਚਓ ਕਿਰਪਾਲ ਸਿੰਘ ਨੂੰ ਵੀ ਬੇਨਤੀ ਕੀਤੀ ਸੀਗੀ ਜੀ, ਅਸੀਂ ਹੱਥ ਜੋੜ ਕੇ ਬੇਨਤੀ ਕੀਤੀ ਸੀਗੀ ਵੀ ਸਾਡੇ ਕਲੋਨੀ 'ਚ ਨਸ਼ਾ ਬਹੁਤ ਵਿਕਦਾ ਇੱਥੇ, ਇੱਥੇ ਪੀਸੀਆਰ ਦਾ ਇੰਤਜ਼ਾਮ ਕਰੋ ਜੀ ਸਾਡਾ ਜੀ, ਪਰ ਨਹੀਂ ਹਜੇ ਤੱਕ ਕੋਈ ਸੁਣਾਈ ਨਹੀਂ ਹੋਈ ਹੈਗੀ। ਉਹਨਾਂ ਨੇ ਵੀ ਹਾਂ ਕਹਿ ਕੇ ਛੱਡਤਿਆ ਜੀ। ਮੈਂ ਉਹ ਇਹ ਵੀ ਉਹਨਾਂ ਨੂੰ ਬੇਨਤੀ ਕਰੀ ਵੀ ਤੁਹਾਨੂੰ ਸਰੋਪਾ ਪਾ ਕੇ ਇੱਥੇ ਸਨਮਾਨਿਤ ਵੀ ਕੀਤਾ ਜਾਏਗਾ ਜੇ ਸਾਡੀ ਕਲੋਨੀ ਦਾ ਇਹ ਦੇਖਭਾਲ ਤੁਸੀਂ ਮਾੜੀ ਮੋਟੀ ਕਰ ਵੀ ਲੈਣੀ।
ਇੱਕ ਤਾਂ ਇਹ ਹੋਵੇਗਾ ਨਹੀਂ, ਕਿਉਂਕਿ ਸਾਨੂੰ ਨਾ ਹਰ ਸਾਲ
ਭਾਈ ਜੀ, ਜਿਵੇਂ ਸਰਕਾਰ ਦੀ ਜਿਹੜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਹੈ, ਉਹ ਕਹਿੰਦੇ ਅਸੀਂ ਨਸ਼ਾ ਖਤਮ ਕਰਨਾ ਹੈ, ਤਾਂ ਇਹ ਰਿਹਾਇਸ਼ੀ ਇਲਾਕੇ ਦੇ ਵਿੱਚ ਠੇਕਾ ਖੋਲ੍ਹਿਆ
ਆਹ ਵੰਡਿਆ ਜਾ ਰਿਹਾ ਜੀ ਨਸ਼ਾ, ਦੇਖੋ ਆ ਪਿਆ ਜੀ ਤੁਹਾਡੇ ਪਿਛਲੇ ਪਾਸੇ ਪਿਆ ਜੀ, ਮੂਆ ਕੈਮਰਾ ਘੁਮਾਓ ਜੀ ਇੱਥੇ।
ਹਰ ਸਾਲ ਇਹ ਦੋ ਪਾਰਕਿੰਗਾਂ ਦੇ ਵਿੱਚ ਨਾ, ਇਹ ਜਿਹੜੀ ਦੋ ਪਾਰਕਿੰਗਾਂ ਨੇ, ਹਰ ਸਾਲ ਇੱਥੇ ਦਰਬਾਰ ਕਰਵਾਇਆ ਜਾਂਦਾ ਹੈ, ਜੋ ਗੁਰੂ ਗ੍ਰੰਥ ਸਾਹਿਬ ਦਾ ਇੱਥੇ ਰਾਮਦਾਸ ਜੀ ਦਾ ਇੱਥੇ ਸਮਾਗਮ ਕਰਾਇਆ ਜਾਂਦਾ ਹੈ।
ਪਿਛਲੇ ਪਾਸੇ ਨਸ਼ਾ ਪਿਆ ਜੀ, ਇਹ ਕਿੱਥੇ ਨਹੀਂ ਤਿੰਨ ਦੀਵਾਨ ਲਵਾਉਂਦੇ ਜੀ ਇੱਥੇ।
ਠੀਕ ਹੈ ਜੀ। ਇੱਥੇ ਲੰਗਰ ਚੱਲਦਾ ਆ, ਪਿੱਛੇ ਸਮਾਗਮ ਕਰਾਇਆ ਜਾਂਦਾ। ਹੁਣ ਤੁਸੀਂ ਦੱਸੋ ਜੀ, ਇੱਥੇ ਲੰਗਰ ਵੰਡਦੇ, ਅਸੀਂ ਇੱਥੇ ਸਾਹਮਣੇ ਦਾਰੂ ਵਾਲੇ ਨਸ਼ੇੜੀ ਖੜੇ ਹੋਣਗੇ, ਚੰਗੀ ਗੱਲ ਹੈ ਕੋਈ? ਠੀਕ ਹੈ ਜੀ। ਜਿਹੜਾ ਮਾਲਕ ਹੈ ਉਹਨੂੰ ਵੀ ਸੋਚਣਾ ਚਾਹੀਦਾ ਵੀ ਹਾਂ ਵੀ ਹਰ ਸਾਲ ਇੱਥੇ ਹੁੰਦਾ ਕੀ ਹੈ।
ਕਿਸੇ ਤੋਂ ਪਰਮਿਸ਼ਨ ਲੈਂਦਾ ਮੈਂਬਰ ਤੋਂ, ਸਰਪੰਚ ਤੋਂ ਆ ਕੇ।
ਕੋਈ ਪਰਮਿਸ਼ਨ ਨਹੀਂ, ਕੋਈ ਸਾਡਾ ਸਰਪੰਚ ਸਾਹਿਬ ਨਾਲ ਅੱਗੇ ਕਰਦਾ, ਕਿਸੇ ਹੋਰ ਮੈਂਬਰ ਨਾਲ ਗੱਲ ਕਰਦਾ, ਸਾਡੇ ਨਾਲ ਉਹਦੇ ਨਾਲ ਗੱਲ ਕਰਦਾ, ਨਾ ਕਿਸੇ ਨਾਲ ਗੱਲ ਨਹੀਂ ਹੋਈ ਹੈਗੀ। ਚੁੱਪ ਕਰਕੇ ਲਿਆ ਕੇ ਸਮਾਨ ਰੱਖਤਾ ਜੀ। ਇਹਦਾ ਕੀ ਮਤਲਬ ਹੈ?
ਗਲਤੀ ਤਾਂ ਉਹਦੀ ਵੀ ਹੈ ਜਿਹਦੀ ਦੁਕਾਨ ਹੈ, ਜਿਹਨੇ ਠੇਕੇਦਾਰਾਂ ਨੂੰ ਕਿਹਾ।
ਬਿਲਕੁਲ ਉਹੀ ਗੱਲ ਹੈ ਜੀ। ਉਹਨੇ ਨਾ ਸਾਨੂੰ ਪੁੱਛਿਆ ਨਾ ਪੁਛਾਇਆ, ਜਦੋਂ ਉਹਨੂੰ ਪਤਾ ਹੈ ਵੀ ਹਾਂ ਵੀ 3 ਸਾਲ ਤੋਂ ਇੱਥੇ ਦੁਕਾਨ ਕਰਦਾ ਪਿਆ, ਉਹ ਦੁਕਾਨ ਦੀ ਬਣਵਾਈ ਚੱਲਦੀ ਪਈ ਹੈ 3 ਸਾਲ ਤੋਂ, ਅਸੀਂ ਉਹਨੂੰ ਪਤਾ ਨਹੀਂ ਲੱਗਦਾ ਕਿ ਹਰ ਸਾਲ ਇੱਥੇ ਸਮਾਗਮ ਕਰਾਉਂਦੇ ਆ। ਉਹਨੂੰ ਚਾਹੀਦਾ ਸੀਗਾ ਵੀ ਹਾਂ ਵੀ ਗੱਲ ਸੋਚਣੀ ਵੀ ਸਮਾਗਮ ਕਿਵੇਂ ਹੋ ਰਿਹਾ ਇੱਥੇ, ਤੇ ਇਹਦੇ ਵਿੱਚ ਅਸੀਂ ਇਹ ਚੀਜ਼ ਖੁੱਲਣ ਦਿਆਂਗੇ? ਦੱਸੋ, ਅਸੀਂ ਤਾਂ ਅੱਗੇ ਨਸ਼ਾ ਵਿਰੋਧ ਇੰਨੇ ਚੱਲਦੇ ਆ, ਬਾਕੀ ਹੋਣਗੇ।
ਬਾਕੀ ਸਾਡੇ ਇੰਸਪੈਕਟਰ ਸਾਹਿਬ ਆ ਗਏ ਜੀ।
ਜੀ ਸਰ, ਕੀ ਨਾਮ ਹੈ?
ਮੈਂ ਰਿਟਾਇਰਡ ਇੰਸਪੈਕਟਰ ਮਹਿੰਗਾ ਸਿੰਘ।
ਸਰ, ਕੀ ਕਹਿਣਾ ਚਾਹੋਗੇ ਜੀ ਨਸ਼ੇ
ਮੈਂ ਇਹ ਕਹਿਣਾ ਚਾਹੁੰਦਾ, ਇਹ ਸਾਡਾ ਦੋ ਸਾਰੀ ਕਲੋਨੀਆਂ ਰਿਹਾਇਸ਼ੀ ਕਲੋਨੀਆਂ ਨੇ, ਰਿਹਾਇਸ਼ੀ ਇਲਾਕਾ ਹੈ। ਸਾਡੀਆਂ ਧੀਆਂ ਭੈਣਾਂ ਸਵੇਰੇ ਸਕੂਲ ਜਾਂਦੇ, ਸ਼ਾਮ ਨੂੰ ਆਉਂਦੀਆਂ ਨੇ। ਸਾਡੀਆਂ ਭੈਣਾਂ ਬਾਜ਼ਾਰ ਜਾਂਦੀਆਂ ਨੇ ਪੈਦਲ, ਸ਼ਹਿਰ ਨੇੜੇ ਹੋਣ ਸਾਰੇ ਲੋਕ ਪੈਦਲ ਹੀ ਜਾਂਦੇ ਨੇ। ਜਿਹੜਾ ਇੱਕ ਦੋ ਗਰਾਊਂਡ ਨੇ, ਪਿੱਛੇ ਗਰਾਊਂਡ ਸ੍ਰੀ ਰਾਮ ਅਮਰਦਾਸ ਜੀ ਦਾ ਸਾਲ ਬਾਅਦ ਸਤਸੰਗ ਹੁੰਦਾ ਹੈ, 3 ਦਿਨ ਸਤਸੰਗ ਹੁੰਦਾ ਜਿਹੜਾ ਅਗਲੇ ਮਹੀਨੇ ਆਉਣ ਵਾਲਾ ਅਕਤੂਬਰ ਦੇ ਵਿੱਚ। ਇੱਧਰ ਸਾਹਿਬਜ਼ਾਦਿਆਂ ਦੇ ਲੰਗਰ ਲੱਗਦੇ ਨੇ, ਜਿਹੜਾ ਹੁਣ ਸ਼ਹੀਦੀ ਗੁਰਪੁਰਬ ਹੁੰਦੇ ਨੇ, 10-20 ਦਿਨ ਲੰਗਰ ਚੱਲਦੇ ਨੇ, ਦੋਨਾਂ ਗਰਾਊਂਡ ਲੰਗਰ ਚੱਲਦੇ ਨੇ। ਰਿਹਾਇਸ਼ੀ ਇਲਾਕੇ ਹੈਗੇ ਨੇ ਸਾਡੇ। ਅਸੀਂ ਪਹਿਲਾਂ ਵੀ ਇੱਥੋਂ ਰੇਹੜੀਆਂ ਚੁਕਾਈਆਂ ਪਿਛਲੀ ਵਾਰੀ ਪੰਚਾਇਤ ਨੇ ਇਕੱਠੇ ਹੋ ਕੇ ਵੀ ਇਹ ਰੇਹੜੀਆਂ ਇੱਥੇ ਨਹੀਂ ਲੱਗਣੀਆਂ, ਕਿਉਂਕਿ ਸਾਡੀ ਧੀਆਂ ਭੈਣਾਂ ਨੇ ਇੱਥੇ ਮੁੰਡੇ ਖੜਦੇ ਨੇ ਤੇ ਮਜ਼ਾਕ ਬੜਾ ਕੁਝ ਹੁੰਦਾ ਜੀ। ਅਸੀਂ ਬੇਨਤੀ ਵੀ ਠੇਕਾ ਨਹੀਂ ਖੋਲ੍ਹਣ ਦੇਣਾ, ਭਾਵੇਂ ਜੋ ਮਰਜ਼ੀ ਹੋ ਜੇ। ਅਸੀਂ ਬਰਾਏ ਮਿਹਰਬਾਨੀ ਕਰਨੇ ਆ ਵੀ ਠੇਕਾ ਨਹੀਂ ਹੋਣਾ ਚਾਹੀਦਾ, ਜੋ ਮਰਜ਼ੀ ਹੋ ਜੇ ਬਸ।
ਤਾਂ ਦਾ ਸਾਡੇ ਕੋਲ ਮਤਾ ਹੈ, ਐਸਡੀਐਮ ਸਾਹਿਬ ਦੀ ਮੋਹਰ ਹੈ। ਇਸ ਕਲੋਨੀ 'ਚ ਕੋਈ ਠੇਕਾ ਨਹੀਂ ਖੁੱਲ ਸਕਦਾ। ਇਹ ਸਾਡੇ ਕੋਲ ਮਤੇ ਦੀ ਕਾਪੀ ਪਈ ਹੈ, ਐਸਡੀਐਮ ਸਾਹਿਬ ਦੇ ਸਪੈਸ਼ਲ ਸਾਈਨ ਨੇ। ਐਕਸਾਈਜ਼ ਉਹਦੇ 'ਚ ਇੱਕ ਫਾਈਲ ਸਾਡੀ ਉਹ ਜਮ੍ਹਾਂ ਹੋਈ ਹੋਈ ਹੈ, ਮਤੇ ਦੀ ਕਾਪੀ। ਹੈਲੋ।
ਜੀ ਜੀ, ਠੀਕ ਹੈ।
ਹਾਂ, ਜਰਨੈਲ ਸਿੰਘ ਹੈ।
ਕਲੋਨੀ ਹੈ ਜੀ?
ਇਹ ਗੁਰੂ ਅੰਗਦ ਦੇਵ ਕਲੋਨੀ ਹੈ।
ਤੇ ਤੁਸੀਂ ਵਿਰੋਧ ਕਰ ਰਹੇ ਹੋ?
ਅਸੀਂ ਬਿਲਕੁਲ ਵਿਰੋਧ ਕਰਾਂਗੇ। ਅੱਜ ਤੋਂ 3 ਸਾਲ ਪਹਿਲਾਂ ਇੱਥੇ ਰੇਹੜੀਆਂ ਲੱਗਦੀਆਂ ਸੀ ਸਾਰੀਆਂ, ਕੋਈ ਪਕੌੜਿਆਂ ਦੀ ਲਾਉਂਦਾ ਸੀ, ਕੋਈ ਕੁਛ ਲਾਉਂਦਾ ਸੀ। ਮੇਰਾ ਮੁੰਡਾ ਇਧਰੋਂ ਆਇਆ ਅੰਮ੍ਰਿਤਸਰ ਵੱਲੋਂ ਨੋਵਾ ਲੈ ਕੇ, ਉਹ ਪਿਸ਼ਾਬ ਕਰਨ ਲੱਗਿਆ, ਨਸ਼ੇੜੀਆਂ ਨੇ ਇੱਥੇ ਉਹਦਾ ਸਿਰ ਪਾੜਤਾ। ਸਾਰੀ ਕਲੋਨੀ ਨੂੰ ਪਤਾ ਹੈ। ਬੜੀ ਮੁਸ਼ਕਲ ਦੇ ਨਾਲ ਅਸੀਂ ਇੱਥੇ ਰੇਹੜੀਆਂ ਬੰਦ ਕਰਵਾਈਆਂ ਨੇ।
ਰੇਹੜੀ ਕਿੰਨੇ ਚੁਕਵਾਈਆਂ?
ਹਾਂਜੀ, ਰੇਹੜੀਆਂ ਸਾਰੀਆਂ ਨਗਰ ਵਾਲਿਆਂ ਨੇ ਚੁਕਵਾਈਆਂ ਸੀ। ਬੜਾ ਜ਼ੋਰ ਲਾ ਕੇ ਰੇਹੜੀਆਂ ਚੁਕਵਾਈਆਂ, ਰੇਹੜੀਆਂ
ਸਰਪੰਚ ਸਾਹਿਬ ਦਾ ਵੀ ਪੂਰਾ ਸਹਿਯੋਗ ਰਹਿੰਦਾ ਜੀ ਇਹਦੇ ਵਿੱਚ।
ਠੀਕ ਹੈ, ਇਸ ਕਰਕੇ ਅਸੀਂ ਸਾਨੂੰ ਧਰਨਾ ਲਾਉਣਾ ਪਵੇ, ਸਾਨੂੰ ਕੁਝ ਵੀ ਕਰਨਾ ਪਵੇ, ਆਪਣੀਆਂ ਜਾਨਾਂ ਵੀ ਦੇਣੀਆਂ ਪੈਣ, ਅਸੀਂ ਠੇਕਾ ਨਹੀਂ ਖੋਲਣ ਦਿਆਂਗੇ।
ਜਿਹੜਾ ਇਹ ਠੇਕਾ ਬੰਦ ਰਹਿ ਗਿਆ ਜੀ?
ਇਹ ਠੇਕੇਦਾਰਾਂ ਨੂੰ ਅੱਜ ਕੋਈ ਠੇਕਾ ਖੋਲ੍ਹਿਆ ਗਿਆ ਸੀ ਇੱਥੇ, ਇਹਦੇ ਬਾਰੇ ਕੋਈ ਹਲੇ ਜਾਣਕਾਰੀ ਨਹੀਂ ਦਿੱਤੀ ਸਾਨੂੰ ਉਹਨਾਂ ਨੇ, ਪਰ ਜਿਹੜੀ ਪਬਲਿਕ ਵੱਲੋਂ ਇਹ ਇਤਰਾਜ਼ ਕੀਤਾ ਗਿਆ ਵੀ ਠੇਕਾ ਬੰਦ ਕਰੋ, ਉਹ ਬੰਦ ਕਰਵਾਤਾ ਤੇ ਉਹਨਾਂ ਨੂੰ ਕਹਿਤਾ ਵੀ ਜਿੱਥੇ ਆਪਣਾ ਤੁਹਾਡਾ ਬੰਦ ਜਗ੍ਹਾ ਉੱਥੇ ਆਪਣਾ ਠੇਕਾ ਖੋਲ੍ਹੋ।
ਪਰਮਿਸ਼ਨ ਵਗੈਰਾ ਸੀਗੀ?
ਪਰਮਿਸ਼ਨ ਕਹਿ ਤਾਂ ਠੇਕੇਦਾਰ ਨੂੰ ਲੈ ਕੇ ਆਓ, ਜੇ ਤੁਹਾਡੇ ਕੋਲ ਹੈਗੀ ਠੀਕ ਹੈ, ਤੇ ਉਹਨੂੰ ਚੱਕੋ ਠੇਕੇ।
ਜਿਸ ਤਰ੍ਹਾਂ ਜਿਹੜੀ ਕਲੋਨੀ ਵਾਸੀ ਕਹਿ ਰਹੇ ਨੇ ਕਿ ਠੇਕਾ ਖੋਲ੍ਹਿਆ ਤੇ ਇਸ ਤੋਂ ਲੈ ਕੇ ਗੱਲਬਾਤ ਹੋਈ ਹੈ?
ਨਹੀਂ, ਕਲੋਨੀ ਵਾਸੀਆਂ ਨੂੰ ਵਿਸ਼ਵਾਸ ਦਵਾਇਆ ਵੀ ਠੇਕਾ ਨਹੀਂ ਖੁੱਲ੍ਹਦਾ।